ਤੁਸੀਂ ਦੇਖ ਰਹੇ ਹੋ SMZNEWS, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਸਿਆਸਤ ਦੀ ਹੈ, ਗੱਲਬਾਤ ਕਾਨੂੰਨ ਨੂੰ ਲੈ ਕੇ ਆ। ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ, ਇਸ ਕਾਨੂੰਨ ਨੂੰ ਲੈ ਕੇ ਜਿਹੜੀ ਚਰਚਾ ਜੀ ਛਿੜੀ ਹੋਈ ਆ ਤੇ ਇਸ ਕਾਨੂੰਨ ਦੇ ਖਿਲਾਫ ਹੁਣ ਮੁਸਲਿਮ ਲੀਗ ਦੇ ਵੱਲੋਂ ਪਟੀਸ਼ਨ ਪਾਈ ਗਈ ਆ, ਉਹ ਕੀ ਪਟੀਸ਼ਨ ਆ ਤੇ ਕੀ ਕਹਿਣਾ ਇਸ ਨੂੰ ਪਟੀਸ਼ਨ ਲੈ ਕੇ?
ਭੁਪਿੰਦਰ ਜੀ, ਕੱਲ੍ਹ ਦਾ ਇਹ ਜਿਹੜਾ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਹੈ, ਇਹ ਲਾਗੂ ਕਰ ਦਿੱਤਾ ਗਿਆ ਹੈ ਇੰਪਲੀਮੈਂਟ ਹੋ ਗਿਆ ਹੈ, ਜਿਸ ਨੂੰ ਲੈ ਕੇ ਪੂਰੇ ਦੇਸ਼ 'ਚ ਕੀ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ, ਮੁੱਦਾ ਬਣਿਆ ਪਿਆ ਔਰ ਇੱਥੋਂ ਤੱਕ ਕਿ ਮੀਡੀਆ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ। ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਅਲ ਜਜ਼ੀਰਾ ਚੈਨਲ ਦੀ, ਉਸਨੇ ਤੇ ਇਸ ਨੂੰ ਕਹਿ ਤਾ ਗੈਰ ਮੁਸਲਿਮ ਜਿਹੜਾ ਇਹ ਐਲਾਨ ਕਰ ਦਿੱਤਾ ਇਸ ਕਾਨੂੰਨ ਨੂੰ, ਉਹਨਾਂ ਨੇ ਆਪਣੇ ਚੈਨਲ 'ਤੇ ਦਿਖਾਇਆ। ਤੇ ਜਿਸ ਤਰੀਕੇ ਦੇ ਨਾਲ ਇਸ ਵੇਲੇ ਸਿਸਟਮ ਚੱਲ ਰਿਹਾ, ਜਿਹੜੀ ਆਲ ਇੰਡੀਆ ਮੁਸਲਿਮ ਲੀਗ ਬਾਰੇ ਵੀ ਆਪਾਂ ਗੱਲ ਕਰਾਂਗੇ ਤੇ ਜਿਸ ਤਰ੍ਹਾਂ ਇੰਡੀਅਨ ਯੂਨੀਅਨ ਮੁਸਲਿਮ ਲੀਗ ਨੇ ਪਟੀਸ਼ਨ ਪਾਈ ਹੈ, ਇਸ ਨੂੰ ਸਟ੍ਰਾਈਕ ਡਾਊਨ ਕਰਨ ਦੀ ਗੱਲ ਕੀਤੀ ਹੈ, ਉਹ ਕੀ ਗੱਲ ਹੈ? ਦੇਖੋ, ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰੀਏ ਕਿ ਇੰਡੀਅਨ ਯੂਨੀਅਨ ਮੁਸਲਿਮ ਲੀਗ ਹੈ ਕੀ। ਇੰਡੀਅਨ ਯੂਨੀਅਨ ਮੁਸਲਿਮ ਲੀਗ ਜਿਹੜੀ ਹੈ, ਇਹ ਬੇਸਡ ਹੈਗੀ ਹੈ ਕੇਰਲਾ ਦੇ ਵਿੱਚ। ਇਹਦਾ ਹੈੱਡਕੁਆਟਰ ਤਾਮਿਲਨਾਡੂ ਹੈ, ਪਰ ਇਹ ਜਿਹੜੀ ਹੈਗੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਸ ਸੂਬਾ ਪੱਧਰੀ ਪੋਲੀਟੀਕਲ ਪਾਰਟੀ ਹੈ। ਇਹਦਾ ਪਿਛੋਕੜ ਜਿਹੜਾ ਹੈਗਾ, ਇਹ ਆਜ਼ਾਦੀ ਤੋਂ ਪਹਿਲਾਂ ਦਾ ਵੀ ਹੈ। ਉਸ ਵੇਲੇ ਇਸ ਪਾਰਟੀ ਦਾ ਨਾਂ ਹੁੰਦਾ ਸੀਗਾ ਆਲ ਇੰਡੀਆ ਮੁਸਲਿਮ ਲੀਗ। 1906 ਦੇ ਵਿੱਚ ਫਾਰਮਡ ਹੋਈ ਸੀਗੀ। ਉਸ ਵੇਲੇ ਇਹਦੇ ਲੀਡਰ ਜਿਹੜੇ ਸੀਗੇ, ਮੁਹੰਮਦ ਜਿੰਨਾ ਵੀ ਇਸ ਦੇ ਲੀਡਰ ਰਹੇ ਸੀ। ਜਦੋਂ ਪਾਰਟੀਸ਼ਨ ਹੋਈ ਆ, ਪਾਰਟੀਸ਼ਨ ਤੋਂ ਬਾਅਦ 1948 ਦੇ ਵਿੱਚ ਇਹਦਾ ਜਿਹੜਾ ਇੰਡੀਆ ਵਾਲੇ ਪਾਸੇ ਇਹਦਾ ਨਾਮ ਬਦਲ ਕੇ ਇੰਡੀਅਨ ਯੂਨੀਅਨ ਮੁਸਲਿਮ ਲੀਗ ਕਰ ਦਿੱਤਾ ਗਿਆ। ਹੁਣ ਜਿਸ ਤਰੀਕੇ ਦੇ ਨਾਲ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਲਾਗੂ ਕਰ ਦਿੱਤਾ ਗਿਆ, ਇੰਡੀਅਨ ਯੂਨੀਅਨ ਮੁਸਲਿਮ ਲੀਗ ਨੇ SupremeCourt 'ਚ ਪਟੀਸ਼ਨ ਪਾਈ ਹੈ ਕਿ ਇਹ ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਿਕ ਹੈ, ਇਸ ਨੂੰ ਰੱਦ ਕਰ ਦੇਣਾ ਚਾਹੀਦਾ। ਦੇਖੋ ਭੁਪਿੰਦਰ ਜੀ, ਜਿਸ ਵੇਲੇ 19 ਦਸੰਬਰ 2019 ਨੂੰ ਇਹ ਜਿਹੜਾ CAA ਕਾਨੂੰਨ ਬਣਿਆ ਸੀ, ਲਾਗੂ ਨਹੀਂ ਸੀ ਹੋਇਆ, ਉਸ ਵੇਲੇ ਵੀ ਪਟੀਸ਼ਨ ਪਾਈ ਗਈ ਸੀ SupremeCourt ਦੇ ਵਿੱਚ। ਤੇ SupremeCourt ਦੇ ਵਿੱਚ ਜਦੋਂ ਪਟੀਸ਼ਨ ਪਾਈ ਗਈ ਸੀ ਤੇ ਇਸ ਨੂੰ ਕਿਹਾ ਗਿਆ ਸੀਗਾ ਇਸ ਬਾਰੇ ਕਿ ਇਸ ਨੂੰ ਆਪਣੇ ਕੀਤਾ ਸਟੇ ਲਾ ਦਿੱਤਾ ਜਾਵੇ। ਦੂਸਰੇ ਪਾਸੇ ਸੈਂਟਰ ਗਵਰਨਮੈਂਟ ਨੇ ਇਹ ਕਿਹਾ ਸੀਗਾ ਕਿ ਨਹੀਂ ਭਾਈ, ਅਸੀਂ ਇਹਦੇ ਹਾਲੇ ਰੂਲ ਬਣਾਏ ਨਹੀਂ ਹੈਗੇ। ਮਾਮਲਾ ਖੈਰ ਉਸ ਵੇਲੇ ਤੋਂ ਕੋਰਟ ਦੇ ਵਿੱਚ ਹੈ, ਉਸ ਵੇਲੇ ਤੋਂ ਕੋਰਟ ਦੇ ਵਿੱਚ ਹੈ।
ਭਖਿਆ ਹੋਇਆ ਸੀ।
ਜੇ ਕੁੱਲ ਮਿਲਾ ਕੇ 2020 ਤੋਂ ਜੇ ਆਪਾਂ ਗੱਲ ਕਰੀਏ ਤੇ ਕਮ ਸੇ ਕਮ ਅਲੱਗ-ਅਲੱਗ ਜਥੇਬੰਦੀਆਂ ਵੱਲੋਂ, ਅਲੱਗ-ਅਲੱਗ ਲੋਕਾਂ ਵੱਲੋਂ 250 ਦੇ ਕਰੀਬ ਜਿਹੜੀਆਂ ਪਟੀਸ਼ਨਾਂ ਪਾਈਆਂ ਗਈਆਂ ਨੇ SupremeCourt ਦੇ ਵਿੱਚ। ਹੁਣ ਜਿਹੜੇ ਪਟੀਸ਼ਨਰਸ ਨੇ, ਉਹਨਾਂ ਦਾ ਕੀ ਕਹਿਣਾ? ਪਟੀਸ਼ਨਰਸ ਇਹ ਕਹਿ ਰਹੇ ਨੇ ਕਿ ਅਨਕਨਸਟੀਟਿਊਸ਼ਨਲ ਕਿਉਂ ਹੈਗੀ ਹੈ। ਹੁਣ ਜਿਸ ਤਰੀਕੇ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਪਾਕਿਸਤਾਨ, ਬੰਗਲਾਦੇਸ਼ ਤੇ ਅਫਗਾਨਿਸਤਾਨ ਦੇ ਜਿਹੜੇ ਮਾਈਨੋਰਿਟੀਜ਼ ਹੈਗੀਆਂ ਨੇ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਹਿੰਦੂ, ਸਿੱਖ, ਕ੍ਰਿਸਚਨ, ਬੋਧੀ, ਜੈਨੀ, ਪਾਰਸੀ, ਸਿਰਫ ਇਹਨਾਂ ਨੂੰ ਹੀ ਕਿਉਂ, ਮਤਲਬ ਕਿ ਜਿਹੜੇ ਇਹ ਲੋਕ ਇੰਡੀਆ 'ਚ ਰਹਿ ਰਹੇ ਨੇ 31 ਦਸੰਬਰ 2014 ਤੋਂ ਪਹਿਲਾਂ, ਕੱਟ ਆਫ ਡੇਟ ਰੱਖੀ ਹੈ 31 ਦਸੰਬਰ 2014, ਉਹ ਐਪਲੀਕੇਸ਼ਨ ਭਰ ਕੇ ਉਹਨਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾ ਸਕਦੀ। ਇਹਦੇ 'ਚ ਮੁਸਲਮ ਸ਼ਾਮਲ ਨਹੀਂ ਹੈ, ਗੈਰ ਮੁਸਲਮ ਜਿਹੜੇ ਨੇ ਉਹਨਾਂ ਨੂੰ ਕਿਹਾ ਗਿਆ। ਹੁਣ ਸਰਕਾਰ ਦਾ ਤਰਕ ਇਹ ਹੈ ਕਿ ਇਹ ਜਿਹੜੇ ਮਾਈਨੋਰਿਟੀਜ਼ ਹੈਗੇ ਨੇ, ਘੱਟ ਗਿਣਤੀ ਹੈਗੇ ਨੇ ਬੰਗਲਾਦੇਸ਼ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ, ਕਿਉਂਕਿ ਇੱਥੇ ਮੁਸਲਮਾਨਾਂ ਦੀ ਗਿਣਤੀ ਜ਼ਿਆਦਾ। ਹੁਣ 96 ਪੁਆਇੰਟ ਕੁਝ ਪਰਸੈਂਟ ਮੁਸਲਮਾਨ ਜਿਹੜੇ ਦੱਸਿਆ ਜਾਂਦਾ ਕਿ ਉਹ ਪਾਕਿਸਤਾਨ ਦੇ ਵਿੱਚ ਨੇ, 99.7 ਦੇ ਕਰੀਬ ਹੈਗੇ ਨੇ ਅਫਗਾਨਿਸਤਾਨ ਦੇ ਵਿੱਚ ਤੇ 91% ਦੇ ਕਰੀਬ ਜਿਹੜੇ ਹੈਗੇ ਆ ਉਹ ਬੰਗਲਾਦੇਸ਼ ਦੇ ਵਿੱਚ ਹੈ। ਇਹ ਜਿਹੜੇ ਮਾਈਨੋਰਿਟੀਜ਼ ਨੇ ਉੱਥੇ ਇਹਨਾਂ ਨਾਲ ਤਸ਼ੱਦਦ ਕੀਤੀ ਜਾਂਦੀ, ਸਰਕਾਰ ਦਾ, ਕੇਂਦਰ ਸਰਕਾਰ ਦਾ ਤਰਕ ਇਹ ਹੈ। ਇਸ ਕਰਕੇ ਅਸੀਂ, ਕਿਉਂਕਿ ਮੁਸਲਿਮ ਤੇ ਜਿਹੜੇ ਪਹਿਲਾਂ ਹੀ ਆਲਰੇਡੀ ਜਿਹੜੇ ਹੈਗੇ ਆ ਉਹ ਬਹੁਤ ਵੱਡੀ ਤਾਦਾਦ ਹੈ ਇੱਥੇ, ਇਸ ਕਰਕੇ ਜਿਹੜੇ ਮਾਈਨੋਰਿਟੀ ਜਿਨ੍ਹਾਂ ਤੇ ਤਸ਼ੱਦਦ ਹੈਗੀ ਆ ਉਸ ਨੂੰ ਅਸੀਂ ਇਹ CAA ਕਾਨੂੰਨ ਦੇ ਤਹਿਤ ਇਹ ਉਹ ਆਪਣੀ ਸਿਟੀਜ਼ਨਸ਼ਿਪ ਜਿਹੜੀ ਇੱਕ ਮਿਆਦ ਦੇ ਤੌਰ ਤੋਂ, ਮਤਲਬ ਇੱਕ ਮਿਆਦ ਤੱਕ ਉੱਥੇ ਰਹਿ ਰਹੇ ਨੇ ਇੰਡੀਆ ਦੇ ਵਿੱਚ, ਉਹਨਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾ ਸਕਦੀ ਹੈ, ਦਿੱਤੀ ਜਾਵੇਗੀ ਅਗਰ ਉਹ ਐਪਲੀਕੇਸ਼ਨ ਆਪਣੇ ਫਿਲ ਕਰਦੇ ਨੇ ਪ੍ਰੋਪਰ ਤਰੀਕੇ ਨਾਲ ਆਨਲਾਈਨ। ਹੁਣ ਸਵਾਲ ਪਟੀਸ਼ਨਰਸ ਇਹ ਕਰ ਰਹੇ ਨੇ ਕਿ ਭਾਈ ਫਿਰ ਇਹ ਤਿੰਨ ਕੰਟਰੀ ਕਿਉਂ ਚੁਣੇ? ਜੇ ਗੁਆਂਢੀਆਂ ਦੀ ਗੱਲ ਕਰੀਏ, ਗੁਆਂਢ ਜਿਹਦੇ ਵਿੱਚ ਸ਼੍ਰੀਲੰਕਾ ਵੀ ਹੈਗਾ, ਮਿਆਂਮਾਰ ਵੀ ਹੈਗਾ ਜਿਹਨੂੰ ਬੰਗਲਾਦੇਸ਼ ਕਹਿੰਦੇ ਸੀਗੇ। ਹੁਣ ਉੱਥੇ ਕੀ ਹੈ, ਉੱਥੇ ਕੀ ਗੱਲ, ਜਿਹੜੇ ਹੈਗੇ ਆ ਉਹਨਾਂ ਨੂੰ ਕਿਉਂ ਨਹੀਂ ਸ਼ਾਮਲ ਕੀਤਾ ਗਿਆ? ਉੱਥੇ ਤੇ ਰੋਹਿੰਗੀਆ ਮੁਸਲਮਾਨਾਂ ਦੀ ਬੜੀ ਤਸ਼ੱਦਦ ਕੀਤੀ ਜਾਂਦੀ ਜੋ ਦੱਸੇ ਨੇ, ਜੋ ਪਟੀਸ਼ਨਰਾਂ ਦਾ ਕਹਿਣਾ ਹੈਗਾ, ਉੱਥੇ ਰੋਹਿੰਗੀਆ ਮੁਸਲਮਾਨਾਂ ਦਾ ਬੁਰਾ ਹਾਲ ਹੈ। ਤਾਮਿਲ ਹਿੰਦੂ ਜਿਹੜੇ ਨੇ ਸ਼੍ਰੀਲੰਕਾ ਦੇ ਵਿੱਚ, ਉੱਥੇ ਉਹਨਾਂ ਦਾ ਬੁਰਾ ਹਾਲ ਹੈ, ਉਹਨਾਂ ਨੂੰ ਵਿੱਚ ਕਿਉਂ ਨਹੀਂ ਸ਼ਾਮਲ ਕੀਤਾ ਗਿਆ? ਹੁਣ ਦੂਜੇ ਪਾਸੇ ਜੇ ਗੱਲ ਕਰੀਏ ਭੁਪਿੰਦਰ ਜੀ, ਅਹਿਮਦੀਆ ਮੁਸਲਮਾਨ ਜਿਹੜੇ ਨੇ, ਪਾਕਿਸਤਾਨ ਉਹ ਮੁਲਕ ਹੈ ਜਿਸ ਨੇ ਕਾਨੂੰਨ, ਜਿੱਥੋਂ ਦੀ ਸਰਕਾਰ ਨੇ ਕਾਨੂੰਨ ਬਣਾ ਕੇ ਅਹਿਮਦੀਆ ਮੁਸਲਮਾਨਾਂ ਨੂੰ ਗੈਰ ਮੁਸਲਮ ਕਰਾਰ ਦਿੱਤਾ ਗਿਆ, ਫਿਰ ਉਹਨਾਂ ਤੇ ਵੀ ਤਸ਼ੱਦਦ ਹੁੰਦੀ ਹੈ, ਉਹਨਾਂ ਨੂੰ ਕਿਉਂ ਨਹੀਂ ਭਾਰਤ ਸਰਕਾਰ ਨੇ ਇਸ ਕਾਨੂੰਨ ਦੇ ਵਿੱਚ ਲਿਆ? ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਇਸ ਵੇਲੇ ਮੁੱਦਾ ਜਿਹੜਾ ਹੋ ਗਿਆ ਭਖਿਆ ਹੋਇਆ। ਹੁਣ ਇਹ ਪਟੀਸ਼ਨਰਸ ਇਹ ਕਹਿੰਦੇ ਨੇ ਵੀ ਇਹ ਸਟ੍ਰਾਈਕ ਡਾਊਨ ਕੀਤਾ ਜਾਵੇ, ਰੱਦ ਕੀਤਾ ਜਾਵੇ, ਕਿਉਂਕਿ ਇਹ ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਿਕ ਇਹ ਕਾਨੂੰਨ ਹੈਗਾ। ਹੁਣ ਜਿਸ ਤਰੀਕੇ ਦੇ ਨਾਲ ਆਪਾਂ ਇਸ ਵੇਲੇ ਮੁੱਦਾ ਇਹ ਹੈ ਕਿ ਇੱਕ ਤਾਂ ਵੱਡੀ ਗੱਲ ਉਹਨਾਂ ਨੇ ਕਿਹਾ ਕਿ ਫਿਰ ਇਹ 4 ਸਾਲਾਂ ਦੇ ਕਿਉਂ ਨਹੀਂ ਲਾਗੂ ਕੀਤਾ ਤੁਸੀਂ? ਇਹ ਹੁਣ ਇਲੈਕਸ਼ਨਾਂ ਦੇ ਲਾਗੇ ਤੁਸੀਂ ਅਚਾਨਕ ਹੀ ਇਸ ਨੂੰ ਲਾਗੂ ਕਰਤਾ, ਅਚਾਨਕ ਰੂਲ ਬਣਾ ਦਿੱਤੇ। ਠੀਕ ਹੈ ਜੀ, ਆਪਣੇ ਸਿਟੀਜ਼ਨਸ਼ਿਪ ਅਮੈਂਡਮੈਂਟ ਰੂਲ 2024 ਦਾ ਨਾਂ ਦਿੱਤਾ ਗਿਆ, ਉਹ ਰੂਲ ਹੁਣੇ ਬਣਾ ਦਿੱਤੇ ਗਏ। ਹੁਣ ਦੂਜੇ ਪਾਸੇ ਇਹ ਹੈ ਕਿ ਚੋਣਾਂ ਨੇੜੇ ਨੇ, ਚੋਣਾਂ ਸਿਰ ਤੇ ਨੇ, ਚੋਣਾਂ ਦੇ ਲਾਗੇ ਸਰਕਾਰ ਦੇ ਬਹੁਤ ਵੱਡੇ ਮੰਤਰੀਆਂ ਨੇ ਕਿਹਾ ਸੀਗਾ ਕਿ ਲਾਗੂ ਕਰ ਦਿੱਤਾ ਜਾਊਗਾ ਇਸ CAA। ਹੁਣ ਜਿਸ ਤਰੀਕੇ ਦੇ ਨਾਲ ਭੁਪਿੰਦਰ ਜੀ, ਮਾਨਯੋਗ SupremeCourt ਨੇ ਬੜੇ ਵੱਡੇ ਫੈਸਲੇ ਦਿੱਤੇ ਨੇ, ਜਿਸ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ ਇਲੈਕਟੋਰਲ ਬੌਂਡ ਨੂੰ ਲੈ ਕੇ SBI ਨੂੰ ਕਿਹਾ ਕਿ ਲਿਆਓ ਜੀ ਆਪਣਾ ਪੂਰਾ ਲਿਸਟ ਭੇਜੋ, ਪੂਰਾ ਹਿਸਾਬ ਕਿਤਾਬ ਡੇਟਾ ਦੱਸੋ ਜਰਾ।
ਲਿਸਟ,
ਹੁਣ ਜਿਸ ਤਰੀਕੇ ਨਾਲ ਬਹੁਤ ਵਧੀਆ ਫੈਸਲੇ SupremeCourt ਦੇ ਨੇ, ਪਟੀਸ਼ਨ ਪਾਈ ਗਈ ਹੈ ਤੇ SupremeCourt ਦੇ ਵਿੱਚ ਇਹ ਵੀ ਚੀਜ਼ ਹੋ ਸਕਦੀ ਹੈ ਤੇ ਕੋਈ ਸੰਭਾਵਨਾ ਹੈ। ਆਪਾਂ ਇਹ ਨਹੀਂ, ਇਹ ਫੈਸਲਾ SupremeCourt ਨੇ ਲੈਣਾ ਕੀ ਹੁੰਦਾ, ਕੀ SupremeCourt ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਦੇਖਦੇ ਹੋਏ ਕੀ ਕਰੇਗਾ, ਕੀ ਰੱਦ ਕਰੇਗਾ ਜਾਂ ਲਾਗੂ ਰਹਿਣ ਦੇਗਾ ਜਾਂ ਉਹਦੇ 'ਚ ਤਬਦੀਲੀਆਂ ਕਰਨ ਨੂੰ ਕਹੂਗਾ। ਸੋ ਇਹ ਸਰਕਾਰ ਦਾ ਤਰਕ ਤੇ ਤੁਹਾਨੂੰ ਮੈਂ ਦੱਸਤਾ, ਸਰਕਾਰ ਕਹਿੰਦੀ ਹੈ ਵੀ ਉੱਥੇ ਤਸ਼ੱਦਦ ਹੁੰਦੀ ਹੈ ਤਿੰਨਾਂ ਮੁਲਕਾਂ 'ਚ, ਮੁਲਕ ਤੇ ਹੋ ਰਿਹਾ, ਤੇ ਆਪਾਂ ਜੇ ਪਟੀਸ਼ਨਰ ਕਹਿੰਦੇ ਨੇ ਤਸ਼ੱਦਦ ਤੇ ਦੂਸਰੇ ਧਰਮਾਂ ਦੇ ਲੋਕਾਂ ਨਾਲ ਵੀ ਹੁੰਦੀ ਹੈ, ਰੋਹਿੰਗੀਆ ਮੁਸਲਮਾਨਾਂ ਨਾਲ ਹੁੰਦੀ ਹੈ, ਜਿਸ ਢੰਗ ਨਾਲ ਮੈਂ ਗੱਲ ਕੀਤੀ ਹੈ ਮੀਆਂਮਾਰ ਦੇ ਵਿੱਚ, ਹੋਰ ਵੀ ਅਹਿਮਦੀਆ ਮੁਸਲਮਾਨਾਂ ਨਾਲ, ਉਹਨਾਂ ਵਾਸਤੇ ਕਿਉਂ ਨਹੀਂ ਇਹ ਕਾਨੂੰਨ ਲਾਗੂ? ਖੈਰ, ਇਸ ਵੇਲੇ ਇਹ ਪੂਰਾ ਮੁੱਦਾ ਭਖਿਆ ਹੋਇਆ, ਚੋਣਾਂ ਸਿਰ ਤੇ ਨੇ, SupremeCourt 'ਚ ਮਾਮਲਾ ਹੈ। ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਚੀਜ਼ਾਂ ਚੱਲਦੀਆਂ ਨੇ, ਕਿਉਂਕਿ ਤੁਹਾਨੂੰ ਵੀ ਪਤਾ ਜਿਸ ਢੰਗ ਨਾਲ 2020 ਦੇ ਵਿੱਚ ਜਿਹੜੇ ਇਸ ਕਾਨੂੰਨ ਨੂੰ ਲੈ ਕੇ ਸ਼ਾਹੀਨ ਬਾਗ ਦੇ ਵਿੱਚ ਵੀ ਪ੍ਰੋਟੈਸਟ ਹੋਏ ਸੀ, ਅਸਾਮ ਦੇ ਵਿੱਚ ਅਸਾਮੀ ਜਿਹੜੇ ਹੈਗੇ ਨੇ ਉਹਨਾਂ ਨੇ ਵੀ ਕੀਤਾ ਸੀ, ਜਿਸ ਢੰਗ ਨਾਲ ਨੈਸ਼ਨਲ ਰਿਕਾਰਡਸ ਆਫ ਸਿਟੀਜ਼ਨ ਜਿਹੜਾ ਉੱਥੇ ਸੀਗਾ, ਉਹਨਾਂ ਦਾ ਕਹਿਣਾ ਕਿ ਜਿਹੜਾ NCR, ਜਿਹਦੇ ਨਾਲ ਕਿ ਆਪਣੇ ਉੱਥੇ ਪਤਾ ਲੱਗਦਾ ਕਿ ਕਿਹੜਾ ਆਪਣੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਥੇ ਰਹਿ ਰਿਹਾ ਸਿਟੀਜ਼ਨ, ਕਿਹੜਾ ਅਸਲੀ ਸਿਟੀਜ਼ਨ ਹੈ, ਉਹਦੇ ਵਿੱਚ ਕੀ ਹੋਊਗਾ ਕਿ ਉਹ ਜਿਹੜੇ ਲੋਕ ਨੇ, ਜਿਹੜੇ ਉੱਥੋਂ ਦੇ ਵਸਨੀਕ ਨੇ, ਇਹਦੇ ਨਾਲ ਮੁਸਲਮਾਨਾਂ ਨੂੰ ਜਿਹੜਾ ਬਾਹਰ ਦਾ ਰਸਤਾ ਵਿਖਾਇਆ ਜਾਊਗਾ ਔਰ ਜਿਹੜੇ ਦੂਸਰੇ ਹੈਗੇ ਨੇ, ਹਿੰਦੂ ਹੈਗੇ ਨੇ, ਉਹਨਾਂ ਨੂੰ ਇੱਥੇ ਸਿਟੀਜ਼ਨਸ਼ਿਪ ਮਿਲ ਜੂਗੀ, ਇਹਦੇ ਨਾਲ ਜਿਹੜੇ ਉੱਥੇ ਜਿਹੜੇ ਰਹਿਣ ਵਾਲੇ ਨੇਟਿਵ ਨੇ ਉਸ ਤੋਂ। ਕਈ ਮੁੱਦੇ ਨੇ ਭੁਪਿੰਦਰ ਜੀ, ਕਈ ਕਾਰਨ ਨੇ ਇਸ ਚੀਜ਼ ਨੂੰ ਲੈ ਕੇ ਇਸ ਵੇਲੇ ਮਾਹੌਲ ਜਿਹੜਾ ਉਹ ਗਰਮਾਇਆ ਹੋਇਆ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ, ਕਿਸ ਢੰਗ ਦੇ ਫੈਸਲੇ ਲਏ ਜਾਂਦੇ ਆ ਮਾਨਯੋਗ SupremeCourt ਵੱਲੋਂ, ਜਾਂ ਕਿਸ ਢੰਗ ਦੇ ਜਿਹੜੇ ਹੈਗੇ ਆ ਮੁਖਾਲਫਤ ਹੁੰਦੀ ਹੈ, ਜਾਂ ਇਹ ਚੀਜ਼ਾਂ ਸਭ ਉੱਥੇ ਹੀ ਜੋ ਹੈ ਐਜ਼ it is settle ਹੋ ਜਾਂਦੀਆਂ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ।
ਜੀ ਵਰਿੰਦਰ ਜੀ, ਕਹਿੰਦੇ ਆ ਕਿ ਬੀਬੀ ਜਗੀਰ ਕੌਰ ਨੇ, ਉਹਨਾਂ ਦੇ ਵੀ ਘਰ ਵਾਪਸੀ ਹੋ ਸਕਦੀ ਹੈ, ਭਾਵ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਉਹਨਾਂ ਦਾ ਮੁੜ ਰਲੇਵਾਂ ਹੋ ਸਕਦਾ, ਕੀ ਕਹਿਣਾ ਤੁਹਾਡਾ?
ਭੁਪਿੰਦਰ ਜੀ, ਇਹ ਤੇ ਉਸੇ ਦਿਨ ਤੋਂ ਜਦੋਂ ਤੋਂ ਰਲੇਵਾਂ ਹੋਇਆ ਅਕਾਲੀ ਦਲ ਸੰਯੁਕਤ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ, ਉਸ ਦਿਨ ਤੋਂ ਹੀ ਪਤਾ ਸੀਗਾ ਕਿ ਇਹ ਸਭ ਚੀਜ਼ਾਂ ਰੁੱਸਿਆਂ ਨੂੰ ਮਨਾਉਣ ਦੀਆਂ ਚੱਲ ਰਹੀਆਂ।
ਰੁੱਸਿਆਂ ਨੂੰ ਮਨਾਉਣ ਦੀਆਂ ਚੱਲ
ਬੀਬੀ ਜਗੀਰ ਕੌਰ ਹੋਰਾਂ ਨੇ ਤੇ ਪਹਿਲਾਂ ਕਿਹਾ ਤਾਂ ਮੈਂ ਤਾਂ ਪਾਰਟੀ ਚੋਂ ਨਿਕਲੀ ਨਹੀਂ ਫਤਵਾ ਜਿਹੜਾ ਰੈਜ਼ੋਲੂਸ਼ਨ ਤੇ ਤੁਸੀਂ ਪਾਸ ਕੀਤਾ ਮੇਰੇ ਖਿਲਾਫ। ਹੁਣ ਦੱਸਿਆ ਜਾ ਰਿਹਾ ਕਿ ਬੀਬੀ ਜਗੀਰ ਕੌਰ ਦੇ ਘਰੇ ਜਿਹੜੇ ਕੋਰ ਕਮੇਟੀ ਦੀ ਬੈਠਕ ਹੋਊਗੀ ਉੱਥੇ ਜਾਣਗੇ। ਉੱਥੇ 14 ਮਾਰਚ ਨੂੰ ਬੀਬੀ ਜਗੀਰ ਕੌਰ ਜਿਹੜੀ ਹੈ, ਉਹ ਜਿਹੜਾ ਰੈਜ਼ੋਲੂਸ਼ਨ ਇਹਨਾਂ ਨੇ ਬਣਾਇਆ ਸੀ ਉਸ ਬੀਬੀ ਜਗੀਰ ਕੌਰ ਦੇ ਨੂੰ ਲੈ ਕੇ, ਪੁਰਾਣੀ ਗੱਲ ਹੈ, ਉਸ ਨੂੰ ਲੈ ਕੇ ਹੁਣ ਜਿਸ ਢੰਗ ਨਾਲ ਇਹ ਦੁਬਾਰਾ welcome ਕਰਨਗੇ, ਉਹਨਾਂ ਨੂੰ ਪਾਰਟੀ ਦੇ ਵਿੱਚ ਲਿਆ ਜਾਊਗਾ। ਤੇ ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਬੀਬੀ ਜਗੀਰ ਕੌਰ SGPC ਦੇ ਪ੍ਰਧਾਨ ਰਹਿ ਚੁੱਕੇ ਨੇ, ਕਾਫੀ ਸਿਰਕੱਢਵੇਂ ਆਗੂ ਨੇ, ਜਿਸ ਤਰੀਕੇ ਦੇ ਨਾਲ ਮੰਤਰੀ ਵੀ। ਦੇਖੋ, ਗੱਲ ਪਤਾ ਕੀ ਹੈ, ਇਹ ਮਜ਼ਬੂਤੀ ਹੋਊਗੀ ਇਸ ਪਾਰਟੀ ਨੂੰ ਲੈ ਕੇ ਜੇ ਬੀਬੀ ਜਗੀਰ ਕੌਰ ਜਿਹੜੀ ਹੈਗੀ ਹੈ। ਔਰ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਆਗੂ ਜਿਹੜੇ ਹੈਗੇ ਨੇ, ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਗੱਲ ਕੀਤਾ, ਸੁੱਚਾ ਸਿੰਘ ਲੰਗਾਹ ਹੋਰੀ ਜਿਹੜੇ ਹੈਗੇ ਨੇ, ਜਿਹੜੇ ਦੋ ਵਾਰੀ ਉੱਥੇ ਧਾਰੀਵਾਲ ਤੋਂ ਵਿਧਾਇਕ ਚੁਣੇ ਗਏ ਸੀਗੇ 1997 ਦੇ ਵਿੱਚ, 2007 ਦੇ ਵਿੱਚ ਵੀ, ਤੇ ਫਿਰ ਖੇਤੀਬਾੜੀ ਮੰਤਰੀ ਵੀ ਰਹੇ ਨੇ, PWD minister ਵੀ ਰਹੇ ਨੇ, ਤੇ ਉਹਨਾਂ ਨੇ ਵੀ ਬਾਦਲ ਹੋਰਾਂ ਨੂੰ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਚਿੱਠੀ ਘੱਲੀ ਹੈ ਕਿ ਭਾਈ ਮੇਰੀ ਅਣਥੱਕ ਜਿਹੜੀ ਹੈ ਕੋਸ਼ਿਸ਼ਾਂ ਪਾਰਟੀ ਨੂੰ ਲੈ ਕੇ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ ਮੇਰਾ ਫਿਰ ਦੁਬਾਰਾ ਪਾਰਟੀ ਦੇ ਵਿੱਚ ਖੈਰ ਮਕਦਮ ਕੀਤਾ ਜਾਵੇ ਤੇ ਮੈਨੂੰ ਵੀ ਸੇਵਾ ਦਾ ਮੌਕਾ ਦਿੱਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਜਿਹੜੀਆਂ ਨੇ ਨਜ਼ਰ ਆਉਣਗੀਆਂ। ਦੇਖੋ ਭੁਪਿੰਦਰ ਜੀ, ਗੱਲ ਇਹ ਹੈ ਕਿ ਸਿਆਸਤ ਦੇ ਵਿੱਚ ਕੋਈ ਕਿਸੇ ਦਾ ਦੋਸਤ ਨਹੀਂ ਤੇ ਕੋਈ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ। ਇਹ ਮੌਕਾ, ਹਾਲਾਤ, ਸਮੀਕਰਨ ਦੇ ਉੱਤੇ ਡਿਪੈਂਡ ਕਰਦਾ ਕਿ ਕਿਸ ਨੂੰ ਦੁਬਾਰਾ ਗਲਵਕੜੀਆਂ ਪੈ ਜਾਂਦੀਆਂ ਤੇ ਕਿਸ ਨੂੰ ਲੈ ਕੇ ਜਿਹੜੀ ਹੈ ਪਿੱਠ ਵਿਖਾਣੀ ਪੈ ਜਾਂਦੀ ਹੈ। ਸਿਆਸਤ ਦੇ ਵਿੱਚ ਕੋਈ ਕਿਸੇ ਦਾ ਦੋਸਤ, ਕੋਈ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਮੀਕਰਨ ਬਦਲਦੇ ਪਏ ਨੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ, ਅੱਜ ਦੀ ਵੀ ਜਿਹੜੀ ਵੱਡੀ ਖਬਰ ਤੁਹਾਨੂੰ ਤੁਸੀਂ ਪੜ੍ਹੀ ਹੈਗੀ ਹੈ ਕਿ ਨਾਇਬ ਸਿੰਘ ਸੈਣੀ ਜਿਹੜੇ ਆ 11ਵੇਂ ਮੁੱਖ ਮੰਤਰੀ ਬਣ ਗਏ ਨੇ।
ਜੀ ਬਿਲਕੁਲ, ਹਰਿਆਣਾ ਦੇ,
ਹੈ ਨਾ, ਹਰਿਆਣਾ ਦੇ, ਔਰ ਬੜੇ ਸੀਨੀਅਰ ਆਗੂ ਨੇ ਕੁਰਖੇਤਰ ਤੋਂ ਹੈਗੇ ਨੇ ਉਹ, ਆਪਣੇ MP ਨੇ ਤੇ ਜੋ ਪਾਰਟੀ ਚਾਹੁੰਦੀ ਪਈ ਹੈ ਕਿ ਜਿਹੜੇ ਹੈਗੇ ਨੇ ਖੱਟੜ ਹੋਰੀ, ਉਹਨਾਂ ਨੂੰ ਕਰਨਾਲ ਤੋਂ ਖੜਾ ਕੀਤਾ ਜਾਵੇ MP ਦੀਆਂ ਚੋਣਾਂ ਦੇ ਵਿੱਚ। ਸੋ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਮੀਕਰਨ ਜਿਹੜੇ ਇਸ ਢੰਗ ਨਾਲ ਉੱਪਰ ਥੱਲੇ ਇੱਧਰ ਉੱਧਰ, ਜਿੱਦਾਂ ਉਹ ਹੁੰਦੇ ਨਹੀਂ ਸਟਾਕ ਮਾਰਕੀਟ ਦੇ ਜਿਹੜਾ ਗ੍ਰਾਫ ਐ ਹੁੰਦਾ ਰਹਿੰਦਾ, ਤੇ ਸਮੀਕਰਨ ਜਿਹੜੇ ਚੋਣਾਂ ਦੇ ਨੇੜੇ ਉਹਨਾਂ ਦਾ ਗ੍ਰਾਫ ਹੀ ਐ ਹਿੱਲ ਜੁਲ ਜਿਹੜੀ ਆ ਉਹ ਤਗੜੀ ਫਲਕਚੁਏਸ਼ਨ ਹੁੰਦੀ ਰਹਿੰਦੀ ਹੈ ਜੀ।
ਹਰਿਆਣਾ ਦੇ ਵਿੱਚ ਵੀ ਬਿਲਕੁਲ ਹੁਣ ਇਦਾਂ ਹੀ ਹੋਇਆ ਨਾ, JJP ਦੇ ਨਾਲ ਉਹਨਾਂ ਦਾ ਗੱਠਜੋੜ ਟੁੱਟ ਗਿਆ ਵਾ ਭਾਜਪਾ ਦਾ, ਤਾਂ ਫਿਰ ਵੀ ਚਲੋ ਉਹਨਾਂ ਨੇ ਮੁੱਖ ਮੰਤਰੀ ਹੁਣ ਬਦਲੇ ਆ, ਪਹਿਲਾਂ ਖੱਟੜ ਹੋਣੀ ਸੀਗੇ।
ਸੋ ਇਹ ਸਭ ਚੀਜ਼ਾਂ ਦੇ ਭੁਪਿੰਦਰ ਜੀ ਸਾਡੇ ਦੇਸ਼ ਦੇ ਵਿੱਚ ਚੱਲਦੀਆਂ ਨੇ, ਪਰ ਦਿੱਕਤ ਗੱਲ ਉੱਥੇ ਹੀ ਹੈ ਕਿ ਸਾਡੇ ਸਿਆਸਤਦਾਨ ਇਹ ਚੀਜ਼ਾਂ ਨੂੰ ਦੇ ਨਾਲ ਨਾਲ, ਅਗਰ ਇਹ ਚੀਜ਼ਾਂ ਵੀ ਠੀਕ ਹੈ, ਜ਼ਰੂਰੀ ਹੈ, ਪਰ ਇਹਨਾਂ ਚੀਜ਼ਾਂ ਦੇ ਨਾਲ ਨਾਲ ਆਪਣਾ ਧਿਆਨ ਜਿਹੜਾ ਹੈ ਨਾ ਉਹ ਸਮਾਜ, ਦੇਸ਼ ਦੀ ਭਲਾਈ ਦੇ ਉੱਤੇ ਖਰਚ ਲਾਉਣ ਨਾ ਤਾਂ ਜ਼ਿਆਦਾ ਬੈਟਰ ਹੈਗਾ, ਬਜਾਏ ਕਿ ਇਹਨਾਂ ਸਾਡੇ ਸਿਆਸਤਦਾਨਾਂ ਦਾ ਜਿਹੜਾ ਧਿਆਨ ਆ ਉਹ ਜ਼ਿਆਦਾ ਕਰਕੇ ਕੁਰਸੀ, ਪਾਵਰ ਤੱਕ ਹੀ ਰਹਿੰਦਾ। ਤਾਂ ਇਸ ਵੇਲੇ ਜੋ ਦੇਸ਼ ਦੇ ਹਾਲਾਤ ਨੇ, ਜਿੰਨੀ ਦੇਰ ਤੱਕ ਸਾਡੇ ਤੇ ਸਿਆਸਤਦਾਨ ਜਿਹੜੇ ਨੇ ਉਹਨਾਂ ਦਾ ਧਿਆਨ ਪਬਲਿਕ ਵੈਲਫੇਅਰ ਵਾਸਤੇ ਨਹੀਂ ਜਾਂਦਾ। ਦੇਖੋ, ਗੱਲ ਇਹ ਹੈ ਕਿ ਆਪਾਂ ਜੇ ਤਰੱਕੀ ਯਾਫਤਾ ਮੁਲਕਾਂ ਦੀ ਗੱਲ ਕਰੀਏ, ਆਪਾਂ ਐਗਜ਼ਾਮਪਲਾਂ ਵੀ ਦੇਣੀਆਂ ਜ਼ਰੂਰੀ ਨੇ। ਇਹਦਾ ਮਤਲਬ ਇਹ ਹੈ ਕਿ ਸਾਨੂੰ ਉੱਥੋਂ ਸਿੱਖਿਆ ਮਿਲਦੀ ਰਹੇ। ਇਹ ਨਹੀਂ ਹੈ ਕਿ ਅਸੀਂ ਅਸੀਂ ਉਹਦੇ ਜੀ ਸੋਹਲੇ ਗਾਉਂਦੇ ਆ ਬਾਹਰਲੇ ਮੁਲਕਾਂ ਦੇ। ਅਸੀਂ ਇਹ ਚਾਹੁੰਦੇ ਆ ਕਿ ਦੱਸਦੇ ਆ ਵੀ ਇਸ ਕਰਕੇ ਕਿ ਸਾਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ। ਸਿੱਖਣਾ ਕਿਸੇ ਤੋਂ ਕੋਈ ਮਾੜੀ ਗੱਲ ਨਹੀਂ ਹੈ। ਸਿੰਗਾਪੁਰ ਦੇ ਵਿੱਚ ਹੈਲਥ ਮਿਨਿਸਟਰ ਦੀ ਘਾਟ ਸੀ, ਸਿੰਗਾਪੁਰ ਦੇ ਵਿੱਚ ਹੈਲਥ ਮਿਨਿਸਟਰ ਨਹੀਂ ਸੀ, ਕਿਸੇ ਵੇਲੇ ਦੀ ਗੱਲ ਹੈ, ਤੇ ਉਹਨਾਂ ਨੇ ਇੱਕ ਬਹੁਤ ਵੱਡੇ ਸੀਨੀਅਰ ਡਾਕਟਰ ਨੂੰ ਚੱਕ ਕੇ ਬਗੈਰ ਚੋਣਾਂ ਤੋਂ ਬਣਾਤਾ ਕਿ ਇਹ ਵਧੀਆ ਕੰਮ ਕਰਦੇ ਨੇ ਉਹਨਾਂ ਦਾ ਰਿਕਾਰਡ ਦੇਖ ਕੇ। ਸੋ ਵਿਦਆਊਟ ਉਹਨਾਂ ਨੇ ਇੱਕ ਕਾਨੂੰਨ ਜਿਹੜਾ ਹੁੰਦਾ ਨਾ, ਉਹ ਇਸ ਢੰਗ ਨਾਲ ਤੁਸੀਂ ਆਪਣੇ ਕੋਈ ਰਾਹ ਕੱਢ ਲੈਂਦੇ ਹੋ ਕੋਈ ਨਾ ਕੋਈ ਕਾਨੂੰਨ ਦੇ ਵਿੱਚ ਅਮੈਂਡਮੈਂਟ ਕਰਕੇ ਜੋ ਦੇਸ਼ ਦੀ ਭਲਾਈ ਦੇ ਲਈ ਹੋ ਸਕਦਾ। ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਇਸ ਢੰਗ ਨਾਲ ਹੁੰਦੀਆਂ ਨੇ। ਸਾਡੇ ਸਿਆਸਤਦਾਨ ਦੇ ਤੁਹਾਨੂੰ ਪਤਾ ਹੀ ਹੈ, ਉਹ ਇੱਕ ਦੂਜੇ ਨੂੰ ਵੈਸੇ ਵੇਖ ਨਹੀਂ ਸਿਖਾਉਂਦੇ। ਉਹ ਕਹਿੰਦੇ ਸਾਡੀ ਕੁਰਸੀ ਹੋਵੇ, ਜਿਹਨੂੰ ਤੁਹਾਨੂੰ ਲੱਗਦਾ ਹੈ ਜਿਹੜਾ ਦੁਸ਼ਮਣ ਹੁੰਦਾ ਉਹ ਕਦੀ ਕੁਰਸੀ ਦੇ ਲਈ ਦੋਸਤ ਵੀ ਬਣ ਜਾਂਦਾ ਤੇ ਦੋਸਤ ਦੁਸ਼ਮਣ ਬਣ ਜਾਂਦਾ। ਇਸ ਵਾਲੇ ਇਹ ਸਭ ਚੀਜ਼ਾਂ ਜਿਹੜੀਆਂ ਨੇ ਚੱਲਦੀਆਂ ਰਹਿੰਦੀਆਂ ਨੇ। ਬਾਕੀ ਲੋਕ ਸਭਾ ਦੀਆਂ ਚੋਣਾਂ ਨੇੜੇ ਹੀ ਨੇ ਤੇ ਮੈਨੂੰ ਲੱਗਦਾ ਹੋਰ 2-4 ਦਿਨਾਂ ਦੇ ਵਿੱਚ ਕੋਈ ਵੱਡੀ ਅਨਾਉਂਸਮੈਂਟ ਹੋਈ ਲੋ, ਤੇ ਜਿਹੜੀਆਂ ਹੁਣ ਛੇਤੀ ਹੋਈ ਜਿਹੜੀਆਂ ਤੁਸੀਂ ਆਪ ਦੇਖੋਗੇ ਕਿ ਕਿਸ ਢੰਗ ਨਾਲ ਅਨਾਉਂਸਮੈਂਟਸ ਹੁੰਦੀਆਂ ਨੇ ਉਮੀਦਵਾਰਾਂ ਦੀਆਂ,
ਵੱਡੀਆਂ ਵੱਡੀਆਂ ਉਥਲ ਪੁਥਲਾਂ ਵੀ ਹੋ ਰਹੀਆਂ ਨੇ,
ਵੱਡੀਆਂ ਵੱਡੀਆਂ ਉਥਲ ਪੁਥਲਾਂ ਜਿਹੜੀਆਂ ਨੇ ਆਉਣ ਵਾਲੇ ਦਿਨਾਂ 'ਚ ਹੋਰ ਵੇਖਣ ਨੂੰ ਮਿਲਣਗੀਆਂ। ਭੁਪਿੰਦਰ ਜੀ।
ਜੀ ਵਿਰੇਂਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਿਰੇਂਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।